ਹੈਲੋ ਗਾਇਸ, ਅੱਜ ਮੈਂ ਗਿਆ ਹਾਂ ਮੇਲੇ, ਮੇਲੇ ਚੱਲਿਆ ਵਾਂ ਤੇ ਮੇਲੇ ਮੈਂ ਹੁਣ ਤੁਹਾਨੂੰ ਮੇਲਾ ਦਿਖਾਵਾਂਗੇ, ਵੀਡੀਓ ਬਣਾ ਕੇ ਲਿਆਵਾਂਗੇ। ਆਹ ਵੇਖੋ, ਆਪਣਾ ਟਰੈਕਟਰ ਟਰੂਕਟਰ ਖਲੋਤੇ ਆ ਇੱਥੇ ਤੇ ਮੇਲੇ ਆਪਾਂ ਚੱਲਾਂਗੇ ਅੱਜ। ਆਪਾਂ ਗੱਡੀ ਦੇ ਕੋਲ ਚੱਲਾਂਗੇ ਨਾਲੇ ਮੇਲੇ ਦੇ ਅੱਜ ਗੱਡੀ ਤੇ। ਵੱਡੀ ਗੱਡੀ ਜਿਹੜੀ ਆਪਣੀ ਉਹ ਖਲੋਤੀ ਆ। ਆਹ ਆਪਣਾ ਮੋਟਰਸਾਈਕਲ ਵੇਖੋ ਤੇ ਬਾਪੂ ਡਿਊਟੀ ਲਾ ਕੇ ਆਇਆ ਸੀ ਤੇ ਹੁਣ ਮੋਟਰਸਾਈਕਲ ਤੇ ਆਇਆ ਸੀ। ਤੇ ਆਹ ਗੱਡੀ ਆਪਣੀ, ਆਹ ਵੇਖ, ਆਹ ਗੱਡੀ ਆਪਣੀ। ਤੇ ਗੱਡੀ ਜਿਹੜੀ ਇਹ ਆਪਣੀ, ਹੁਣ ਆਪਾਂ ਗੱਡੀ ਤੇ ਜਾਵਾਂਗੇ ਮੇਲੇ। ਗੱਡੀ ਉੱਤੋਂ ਛਾਟ ਛੂਟ ਆਪਾਂ ਲਾਉਣ ਲੱਗੇ ਆ, ਛਾਟ ਛੂਟ ਲਾਉਣ ਲੱਗੇ ਆ ਗੱਡੀ ਤੇ। ਆਪਾਂ ਚੱਲੇ ਮੇਲੇ ਅੱਜ। ਤੇ ਆਹ ਆਪਣਾ ਸ਼ੀਸ਼ਾ ਵੇਖੋ ਆਪਣਾ, ਜਿੱਥੇ ਪਰਨਾ ਪੁਰਨਾ ਬੰਨੀ ਦਾ ਵਾ। ਤੇ ਆਹ ਮੇਰੇ ਮਾਮੇ ਦੀ ਫੋਟੋ ਆ। ਤੇ ਆਹ ਬਾਪੂ ਵੇਖੋ ਆਪਣਾ ਲੰਮੇ ਪਿਆ ਵਾ। ਤੇ ਆਹ ਆਪਣਾ ਵੇਖੋ ਕਮਰਾ ਕਿੱਡਾ ਵਧੀਆ ਵਾ ਬਣਿਆ ਵਾ। ਇੱਧਰ ਵੇਖੋ ਕਮਰਾ, ਥੱਲੇ ਮੈਟ ਵਿਛਾਇਆ ਆਪਾਂ, ਥੱਲੇ ਮੈਟ ਆ। ਹਾਂਜੀ, ਥੱਲੇ ਮੈਟ ਆ ਵਿਛਾਇਆ ਆਪਾਂ। ਆਹ ਆਪਣਾ ਟੀਵੀ ਆ। ਆਹ ਵੇਖੋ, ਅੱਜ ਟੀਵੀ ਨੂੰ ਰੈਸਟ ਦਿੱਤੀ ਆਪਾਂ। ਅੱਜ ਆਪਾਂ ਟੀਵੀ ਨੂੰ ਰੈਸਟ ਦੇ ਦਿੰਦੇ ਆ। ਤੇ ਆਹ ਵੇਖੋ ਲੀੜੇ ਲੂੜੇ ਕਿੱਦਾਂ ਧੋਤੇ ਆ ਆਪਾਂ। ਇੱਧਰ ਵੇਖੋ, ਆਹ ਵੇਖ, ਇਹਦਾ ਜਵਾਕਾਂ ਨੂੰ ਨੂਡਲ ਖਾਣ ਲੱਗੇ ਆ। ਆਹ ਮੁੰਡਾ ਮੋਟਾ ਵੇਖੋ ਆਪਣਾ, ਭਾਂਡੇ ਭੂੰਡੇ ਲੱਗੇ ਨੇ।
ਨੀ ਦੁਨੀਆ ਤੇ ਵਾਜਾਂ ਕੋਈ ਗਰੀਬ ਹੋਵੇ, ਦੁਨੀਆ ਤੇ ਵਾਜਾਂ ਕੋਈ ਨਾ ਗਰੀਬ ਹੋਵੇ।
ਤੇ ਆਪਣੇ ਆਹ ਮੁੰਡੇ ਗੱਡੀ ਆ, ਮੁੰਡਾ ਬਜ਼ੁਰਗ ਆ, ਗੱਡੀ ਬਹੁਤ ਜ਼ਿਆਦੀ ਇਹਦੀ। ਆਹ ਵੇਖੋ ਇੱਧਰ, ਖਾਣੇ ਗੋਲ ਗੱਪੇ ਖਾਓ।
ਪੈਸਾ ਵੀ ਨਾ ਹੋਵੇ ਜਿਹਨੂੰ ਰੋਟੀ ਨਾ ਨਸੀਬ ਹੋਵੇ, ਪੈਸਾ ਵੀ ਨਾ ਹੋਵੇ ਜਿਹਨੂੰ ਰੋਟੀ ਨਾ ਨਸੀਬ ਹੋਵੇ।
ਆਹ ਵੇਖੋ ਬੰਦਾ ਵੇਖੋ ਇੱਧਰ, ਵੇਖੋ ਜੀ ਇੱਧਰ ਸਮਾਨ ਸਮੂਨ ਲੱਗਾ ਵਾ, ਸਮਾਨ ਲੱਗਣਾ ਚਾਹੀਦਾ ਰੇ। ਹਾਂਜੀ, ਹੋਰ ਫਿਰ ਸੁਣਾਓ, ਠੀਕ ਠਾਕ ਜੀ?
ਸਾਰਿਆਂ ਨੂੰ ਗੱਪਾ ਦੁਸ਼ੇ ਗਾਈ ਵੀਰਾ ਮੇਰਿਆ, ਇਹੋ ਜਿਹੀਆਂ ਇਹੋ ਜਿਹੀਆਂ ਖੁਸ਼ੀਆਂ ਲੈ ਆਈ ਵੀਰਾ ਮੇਰਿਆ, ਇਹੋ ਜਿਹੀਆਂ।
ਠੀਕ ਠਾਕ ਚਾਹੀਦਾ ਵਾ।
ਵੇਖੋ ਮੇਲਾ ਕਿੱਡਾ ਭਾਰਾ ਮੇਲਾ ਲੱਗਾ, ਮੇਲਾ ਬਹੁਤ ਭਾਰਾ। ਤੇ ਆਪਾਂ ਪੈਰ ਲੱਗੇ ਧੋਣ ਹੁਣ,
ਜੈਕਾਰਾ 11ਵੀਂ ਵਾਲੇ ਦਾ,
ਪੈਰ ਲਿਬੜ ਗਏ ਆ, ਪੈਰ ਲਿਬੜ ਚੁੱਕੇ ਨੇ ਤੇ ਮੈਂ ਕਿਹਾ ਧੋ ਲਈਏ।
ਜੈਕਾਰਾ ਪੰਜਾਂ ਪੀਰਾਂ ਦਾ, ਜੈਕਾਰਾ ਸੱਚੀਆਂ ਸਰਕਾਰਾਂ ਦਾ।
ਪੈਰ ਧੋਲੇ ਆਪਾਂ, ਵੇਖ ਪੈਰ ਪੂਰ ਧੁੱਪ ਗਏ ਆ, ਪੈਰ ਧੋਣੇ ਵੀ ਚਾਹੀਦੇ ਆ। ਹਾਂਜੀ,
ਇਹ ਪੰਜਾਂ ਸਾਲਾਂ ਚ ਪੈਲੀ ਲੈ ਲਾਂਗੇ 2 ਕਿੱਲੇ ਕਿੱਲਾ।
ਤੇ ਆਹ ਆਪਣਾ ਟਰੈਕਟਰ ਆ, ਟਰੈਕਟਰ ਵੇਖੋ ਇਹਦਾ, ਟਰੈਕਟਰ ਵੇਖੋ ਕਿੱਦਾਂ ਖਲੋਤੇ ਨੇ। ਟਰੈਕਟਰ ਖਲਾਉਣੇ ਚਾਹੀਦੇ। ਰੋਟੀਆਂ ਪੱਕਣ ਡੀਆਂ ਆਪਣੀਆਂ, ਇੱਧਰ ਵੇਖੋ ਬੀਬੀਆਂ ਪੱਕਣ ਡੀਆਂ ਰੋਟੀਆਂ। ਬਸ ਨਹੀਂ ਵੇਖੋ ਇੱਧਰ ਆਪਾਂ ਖੋਟੇ ਮਖਾਟੇ ਲਾ ਕੇ ਤੇ ਰਗੜੇ ਲੱਗਣ ਡਏ ਆਪਣੇ। ਇੱਧਰ ਵੇਖੋ ਰਗੜੇ ਲੱਗਣ ਡਏ, ਰਗੜੇ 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 ਵੇਖੋ ਚਾਰੇ ਪਾਸੇ ਕਿੱਦਾਂ ਬੈਠੇ ਨੇ ਪੀਣ ਦੇ ਮਾਰੇ। ਇਹ ਕਹਿੰਦੇ ਨਾ ਪੰਘੂੜਾ ਲੱਗਾ, ਪੰਘੂੜੇ ਬਹੁਤ ਜ਼ਿਆਦੇ ਲੱਗੇ ਆ, ਦੋ ਲੱਗੇ ਪੰਘੂੜੇ। ਮੇਲਾ ਬਹੁਤ ਭਾਰਾ, ਮੇਲੇ ਹੌਲੇ ਹੀ ਆ, ਇੰਨਾ ਨੀ ਭਾਰਾ ਮੇਲਾ। ਹਾਂ, ਇਹ ਵੇਖੋ ਬਾਰੀਆਂ ਬੂਰੀਆਂ ਲੱਗੀਆਂ, ਮੇਲੇ ਮੋਲੇ ਲੱਗੇ ਨੇ। ਉਹ ਬੁੜੀਆਂ ਬੈਠੀਆਂ ਵਿੱਚ। ਰੌਣਕ ਮੇਲਾ ਬਹੁਤ ਤਕੜਾ ਲੱਗਾ। ਓਹੋ, ਵਿੱਚ ਰੋਟੀਆਂ ਆਈ ਜਾਂਦੀਆਂ, ਮੇਲੇ ਮੂਲੇ ਬਹੁਤ ਲੱਗੇ ਨੇ, ਰੋਟੀਆਂ ਪਾਣੀਆਂ ਪੱਕਣ ਡੀਆਂ ਨੇ। ਗਿਆਨੀ ਬੰਦਾ ਬੈਠਾ, ਆਹ ਕਿਹੜਾ ਬੰਦਾ? ਉਹ ਇਹ ਤਾਂ ਦੂਜਾ ਬੰਦਾ ਆਪਣਾ। ਵੇਖੋ ਦਵਿੰਦਰ ਬੋਸ, ਇੱਧਰ ਵੇਖੋ, ਇੱਧਰ ਵੇਖੋ, ਇੱਧਰ ਵੇਖੋ, ਇੱਧਰ ਵੇਖੋ, ਕਾਲੂ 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 ਤੁਰਿਆ ਫਿਰਦਾ ਆਪਣਾ ਕਾਲੂ ਬੰਦਾ। ਮੇਲੇ ਵਿੱਚੋਂ ਆਪਾਂ ਆ ਚੁੱਕੇ ਨੇ।